ਸੁਖ ਰਾਸ ਤਾਕੋ ਬਿਘਨ ਨਾ ਕੋ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਦੀ ਲਸਾਨੀ ਸ਼ਹਾਦਤ ਨੂੰ ਜਿਹੜਾ ਸਮਰਪਿਤ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਉਹ ਕਰਵਾਇਆ ਗਿਆ। ਮੈਂ ਸਮਝਣਾ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਉਹ ਇੱਕ ਬਹੁਤ ਵੱਡੀਆਂ ਕੁਰਬਾਨੀਆਂ ਚੋਂ ਨਿਕਲੀ ਹੋਈ ਪਾਰਟੀ ਆ ਔਰ ਸਾਡੀ ਜਿਹੜੀ ਪਾਰਟੀ ਆ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿੰਘ ਸਾਹਿਬ ਜੀ ਦਾ ਜਿਹੜਾ ਹੁਕਮ ਹੋਇਆ ਜਥੇਦਾਰ ਅਕਾਲ ਤਖਤ ਸਾਹਿਬ ਜੀ ਦਾ ਕਿ ਦਸ ਵਜੇ ਮੂਲ ਮੰਤਰ ਦੇ ਜਿਹੜੇ ਜਾਪ ਕਰਨੇ ਆ, ਗੁਰ ਮੰਤਰ ਦੇ ਜਾਪ ਕਰਨੇ ਆ, ਉਹ ਵੀ ਸਾਰੇ ਜ਼ਿਲ੍ਹਾ ਅਕਾਲੀ ਜਥੇ ਨੇ ਇਕੱਠਾ ਹੋ ਕੇ ਕੀਤੇ ਆ। ਔਰ ਮੈਂ ਸਮਝਣਾ ਕਿ ਜਿਹੜਾ ਸਾਡਾ ਇੱਕ ਨੈਤਿਕ ਫਰਜ਼ ਵੀ ਬਣਦਾ ਕਿ ਅਸੀਂ ਸਿੱਖ ਪਰਿਵਾਰਾਂ ਦੇ ਵਿੱਚ ਸਾਡਾ ਜਨਮ ਹੋਇਆ, ਸਾਡੀ ਆਨ ਬਾਨ ਤੇ ਸ਼ਾਨ ਵਾਸਤੇ ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਚਾਰੇ ਲਾਲ ਜਿਹੜੇ ਆ ਉਹ ਸਿੱਖ ਕੌਮ ਉੱਤੋਂ ਜਿਹੜੇ ਆ ਵਾਰ ਦਿੱਤੇ, ਸਰਬੰਸ ਜਿਹੜੇ ਦਾਨੀ ਸਾਡੇ ਸੱਚੇ ਪਾਤਸ਼ਾਹ ਜੀ ਦੇ ਅੱਜ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਦਿਹਾੜਾ ਸੀਗਾ ਔਰ ਪਿਛਲੇ ਦਿਨੀ ਵੱਡੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੋਈ ਆ, ਉਹਨੂੰ ਸਮਰਪਿਤ ਜਿਹੜਾ ਇਹ ਪ੍ਰੋਗਰਾਮ ਕਰਵਾਇਆ ਗਿਆ। ਸਿੱਖ ਨੌਜਵਾਨ ਬੱਚੇ ਜਿਹੜੇ ਸਾਡੇ ਨਵੀਂ ਪਨੀਰੀ ਜਿਹੜੀ ਸਾਡੀ ਆ, ਉਹਨੂੰ ਜਿਹੜਾ ਉਹ ਅਸੀਂ ਜਿਹੜਾ ਅੱਜ ਦਸਤਾਰਾਂ ਵੀ ਸਜਾਈਆਂ ਔਰ ਗੁਰਸਿੱਖੀ ਨਾਲ ਜਿਹੜਾ ਜੋੜਨ ਦਾ ਉਹਨਾਂ ਨੂੰ ਯਤਨ ਕੀਤਾ ਤਾਂ ਕਿ ਜਿਹੜਾ ਸਾਡਾ ਸ਼ਾਨਾ ਮੱਤਾ ਇਤਿਹਾਸ ਆ, ਇਹਨੂੰ ਸਾਡੀ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਉਹ ਯਾਦ ਰੱਖਣ ਔਰ ਤਗੜੇ ਹੋ ਕੇ ਸਿੱਖ ਇਤਿਹਾਸ ਨਾਲ ਜੁੜੀਆਂ ਰਹਿਣ। ਇੰਨੀ ਜਿਹੜੀ ਜਿਹੜੀ ਮੈਂ ਆਪਣਾ ਜ਼ਿਲ੍ਹੇ ਦਾ ਅਕਾਲੀ ਦਲ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਜਿਹੜਾ ਮੇਰਾ ਨੈਤਿਕ ਫਰਜ਼ ਬਣਦਾ ਸੀ, ਮੈਂ ਉਹ ਅਦਾ ਕੀਤਾ ਆ। ਸੋ ਸਾਰੀ ਜਿੰਨੀ ਆਈ ਹੋਈ ਲੀਡਰਸ਼ਿਪ ਸੰਗਤ, ਉਹਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਪੰਥ ਕੀ
ਰਾਜ ਕਰੇਗਾ।
ਰਾਜ ਕਰੇਗਾ।